ਆਜੋ ਆਜੋ, ਲੇਟ ਹੋਏ ਬੈਠੇ, ਆਜੋ।
ਹਾਂਜੀ ਮਾਸਟਰ ਜੀ, ਜਿਹੜਾ ਅੱਜ ਆਪਣਾ ਅ, ਸਰਚ ਲਾਈਟਾਂ ਲਾਉਣ ਦਾ ਤੁਸੀਂ ਅ, ਬੰਦੋਬਸਤ ਕੀਤਾ, ਇਹ ਕਿਵੇਂ ਤੁਹਾਡੇ ਮਨ ਚ ਆਇਆ ਜੀ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਆਈ ਹੋਈ ਸੰਗਤ ਨੂੰ ਜੀ ਆਇਆਂ ਆਖਦਾ, ਤੇ ਇਹ ਸਰਚ ਲਾਈਟਾਂ ਲਾਉਣ ਸੰਬੰਧੀ ਕਾਫੀ ਦੇਰ ਤੋਂ ਸਾਡੇ ਮਨ 'ਚ ਸੀ, ਕਿਉਂਕਿ ਇਹ ਪਿੰਡ ਦੀ ਐਂਟਰੀ ਤੇ ਬਿਲਕੁਲ ਸਜਾਵਟ ਚਾਹੀਦੀ ਹੈ ਜਾਂ ਮਤਲਬ ਵਧੀਆ ਲੱਗਣਾ ਚਾਹੀਦਾ ਹੈ, ਤਾਂ ਕਿ ਇਹ ਪਿੰਡ ਵੜਨ ਲੱਗਿਆ ਹੀ ਪਤਾ ਲੱਗੇ ਜੀ ਵੀ ਹਾਂ, ਇਸ ਪਿੰਡ ਦੇ ਵਿੱਚ ਜਿਹੜੇ ਲੋਕਾਂ ਦਾ ਕੀ ਮਤਲਬ ਹੈਗਾ ਖਿਆਲ ਹੈ, ਇਹੋ ਜਿਹੇ ਖਿਆਲਾਂ ਦੇ ਲੋਕ ਇੱਥੇ ਵੱਸਦੇ।
ਹਾਂਜੀ।
ਦੂਜਾ ਬਾਕੀ ਬੋਰ ਜਿਵੇਂ ਸੂਏ ਤੇ ਕੀਤਾ ਸੀ, ਉੱਥੇ ਵੀ ਹਨੇਰਾ ਪੈਂਦਾ ਸੀ। ਆਹ ਬਸਤੀ ਦੇ ਲੋਕ ਜਿਹੜੇ ਬੱਚੇ ਵੀ ਲੰਘਦੇ ਆ ਸ਼ਾਮ ਨੂੰ ਹਨੇਰੇ ਹੋਏ, ਆਪਣੇ ਕੰਮਾਂ ਕਾਰਾਂ ਤੋਂ ਆਉਂਦੇ ਆ, ਬਹੁਤ ਹਨੇਰਾ ਇੱਥੇ ਪੈਂਦਾ ਸੀ।
ਹਾਂਜੀ।
ਮੂਹਰੋਂ ਲਾਈਟਾਂ ਪੈਂਦੀਆਂ, ਕਈ ਵਾਰੀ ਕੋਈ ਹਾਦਸਾ ਹੋਣ ਤੋਂ ਮਤਲਬ ਡਰ ਹੀ ਲੱਗਦਾ। ਇਸ ਕਰਕੇ ਅਸੀਂ ਇਹ ਸਾਰਿਆਂ ਨੇ ਮਤਲਬ ਅਹ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਬਾਕੀ ਪਿੰਡ ਪਿੰਡ ਵਾਸੀਆਂ ਨੇ, ਅਹ, ਸਾਡੇ ਅਹ, ਮਨਜੀਤ ਸਿੰਘ ਜੀ ਐਮ ਐਲ ਏ ਸਾਹਿਬ, ਉਹਨਾਂ ਦੇ ਡੈਡੀ ਅਹ, ਸਰਦਾਰ ਤੇਜਾ ਸਿੰਘ ਜੀ ਉਹਨਾਂ ਨੇ, ਸਾਰਿਆਂ ਨੇ ਜਦੋਂ ਅਸੀਂ ਗੱਲਬਾਤ ਸਾਂਝੀ ਕੀਤੀ ਤਾਂ ਸਾਰਿਆਂ ਨੇ ਇਹ ਫੈਸਲਾ ਕੀਤਾ ਵੀ ਆਪਾਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ।
ਠੀਕ ਹੈ।
ਇਸ 'ਚ ਵਿਸ਼ੇਸ਼ ਤੌਰ ਤੇ ਸਰਦਾਰ ਤੇਜਾ ਸਿੰਘ ਜੀ, ਫਾਦਰ ਆਫ ਸਰਦਾਰ ਮਨਜੀਤ ਸਿੰਘ ਜੀ, ਉਹਨਾਂ ਦਾ ਵਿਸ਼ੇਸ਼ ਉਪਰਾਲਾ ਹੈ ਤੇ ਮਨਜੀਤ ਸਿੰਘ ਨੇ ਇਹ ਲਾਈਟਾਂ ਦਾ ਜਿਹੜਾ ਹੈਗਾ ਅ, ਸਾਨੂੰ ਯੋਗਦਾਨ ਪਾ ਕੇ, ਮਤਲਬ ਜਿਹੜਾ ਦਾਨ ਕਰਕੇ ਪਿੰਡ ਦਾ ਬਹੁਤ ਵੱਡੀ ਸੇਵਾ ਕੀਤੀ ਹੈ। ਅਸੀਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਤੇ ਬਾਕੀ ਦਾ ਸਮੂਹ ਆਈ ਹੋਈ ਸੰਗਤ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਇਹਦਾ ਇਹ- ਇਹਨਾਂ ਵੱਲੋਂ ਸਰਦਾਰ ਤੇਜਾ ਸਿੰਘ ਜੀ ਦਾ ਤੇ ਐਮ ਐਲ ਏ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ।
ਵਾਸਤੇ ਵੀ ਦੱਸ ਦੇ ਇੰਨੇ ਪੈਸੇ।
ਇਹ ਕਿੰਨੀਆਂ ਲਾਈਟਾਂ ਲਾਈਆਂ ਜਾ ਰਹੀਆਂ ਜੀ?
ਇਹ ਵੀਹ ਲਾਈਟਾਂ ਜਿਹੜੀਆਂ ਹੈਗੀਆਂ ਲਾਈਆਂ ਜਾ ਸਕ- ਅ, ਜਾ ਰਹੀਆਂ ਫਿਲਹਾਲ, ਤੇ ਜੇ ਅੱਗੇ ਹੋਰ ਵੀ ਲੋੜ ਪੈਂਦੀ ਹੈ ਤਾਂ ਅਸੀਂ ਉਹੋ ਜਿਹਾ ਹੋਰ ਉਪਰਾਲਾ ਇਹ ਕੁੱਸਾ ਰੋਡ ਤੋਂ ਅ, ਸ਼ੁਰੂ ਕਰਕੇ ਅ, ਪਿੰਡ ਵੱਲ ਨੂੰ ਫਿਰਨੀ ਅ, ਤੱਕ ਅਸੀਂ ਜਾਵਾਂਗੇ।
ਇਹ ਕਿੱਥੋਂ ਤੋਂ ਕਿੱਥੋਂ ਤੱਕ ਲਾਈਆਂ ਜਾਣੀਆਂ ਇਹ? ਹਾਂਜੀ। ਠੀਕ ਹੈ ਜੀ।
ਤੇ ਜੇ ਅ, ਹੋਰ ਵੀ ਸਾਨੂੰ ਇਹ ਜ਼ਰੂਰਤ ਮਹਿਸੂਸ ਹੁੰਦੀ ਹੈ ਤਾਂ ਅਸੀਂ ਹੋਰ ਵੀ ਅ, ਗਾਂਹ ਉਪਰਾਲਾ ਕਰਕੇ ਤੇ ਇਸ ਦਾ ਮਤਲਬ ਵੱਧ ਤੋਂ ਵੱਧ ਅ, ਅ, ਬੰਦੋਬਸਤ ਕਰਾਂਗੇ।
ਠੀਕ ਹੈ ਜੀ, ਧੰਨਵਾਦ।
ਵਾਹਿਗੁਰੂ ਜੀ ਫਤਿਹ ਜੀ।
ਹਾਂਜੀ ਪ੍ਰਧਾਨ ਸਾਹਿਬ ਜੀ, ਜਿਹੜੀਆਂ ਲਾਈਟਾਂ ਲਾ ਰਹੀਆਂ ਇਹਨਾਂ ਬਾਰੇ ਕੀ ਕਹੋਗੇ ਤੁਸੀਂ?
ਇਹਨਾਂ ਬਾਰੇ ਉਹ ਤਾਂ ਅੱਜ ਮਾਸਟਰ ਜੀ ਹੁਣ ਦੱਸ ਦਿੱਤਾ ਬਹੁਤ ਕੁਛ।
ਹਾਂਜੀ।
ਬਹੁਤ ਵਧੀਆ ਉਪਰਾਲਾ।
ਹਾਂਜੀ।
ਇਹ ਲੋੜੀਂਦਾ ਸੀ ਜਾਂ ਕੋਈ ਪਿੰਡ ਦੇ, ਕਿਉਂ ਇੱਥੇ ਆਉਣ ਵਾਲੇ ਬੱਚਿਆਂ ਨੂੰ, ਨਗਰ ਵਾਸੀਆਂ ਨੂੰ ਵਾਸੀਆਂ ਨੂੰ ਹਨੇਰਾ ਬਹੁਤ ਪੈਂਦਾ ਸੀ।
ਹਾਂਜੀ।
ਗਊਸ਼ਾਲਾ ਆਉਣ ਵਾਲੀ ਸ਼ਰਧਾਲੂਆਂ ਨੂੰ ਬੜਾ ਹਨੇਰਾ ਪੈਂਦਾ ਸੀ।
ਹਾਂਜੀ।
ਇਹ ਬਹੁਤ ਇੱਕ ਉੱਦਮ ਸਰਦਾਰ ਉਪਰਾਲਾ ਹੈ।
ਠੀਕ ਹੈ ਜੀ।
ਬਹੁਤ ਵਧੀਆ। ਇਹਦੇ ਵਿੱਚ ਅਸੀਂ ਸਰਦਾਰ ਤੇਜਾ ਸਿੰਘ ਤੇ ਸਰਦਾਰ ਮਨਜੀਤ ਸਿੰਘ ਐਮ ਐਲ ਏ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਇਹ ਪਹਿਲ ਮੰਗ ਨੂੰ ਪਹਿਲੇ ਬੋਲੇ ਸਭ ਪੂਰਾ ਕੀਤਾ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਉਹ ਸਾਡੇ ਪਿੰਡ ਦੇ ਵਾਸੀ ਹੋਣ ਵਾਸਤੇ, ਸਾਡਾ ਬਹੁਤ ਸਤਿਕਾਰ ਕਰਦੇ ਆ।
ਹਾਂਜੀ।
ਸਾਨੂੰ ਉਹ ਤੋਂ ਉਹਨਾਂ ਤੋਂ ਬਹੁਤ ਵੱਡੀ ਉਮੀਦ ਹੈ।
ਠੀਕ ਹੈ ਜੀ।
ਉਮੀਦ ਇਸ ਕਰਕੇ ਹੈ ਕਿ ਉਹ ਸਾਡੇ ਪਿੰਡ ਦੇ ਜੰਮਪਲ ਹੈ, ਸਾਡਾ ਉਹਦਾ ਜੋੜ ਹੈ।
ਹਾਂਜੀ, ਐਮ ਐਲ ਏ ਦਾ ਪਿੰਡ ਹੈ ਜੀ, ਹੋਰ ਤਾਂ ਹੁੰਦਾ ਹੀ।
ਹਾਂਜੀ, ਸਾਡਾ ਜ਼ੋਰ ਹੈ ਉਹਨਾਂ ਦੇ, ਸਾਡੇ ਆਪਦੇ ਐਮ ਐਲ ਏ ਸਾਡੇ ਬੱਚੇ ਵਰਗੇ ਹੀ ਆ ਉਹ।
ਹਾਂਜੀ। ਹਾਂਜੀ।
ਤਾਂ ਅਸੀਂ ਉਹਨਾਂ ਤੋਂ ਜੋ ਕੰਮ ਕਰਾਉਣੇ ਬੜੇ ਜ਼ੋਰ ਨਾਲ ਕਰਵਾ ਦਿੰਦੇ ਆ।
ਹਾਂਜੀ।
ਹੁਣ ਸਾਡੀ ਉਹਨਾਂ ਲਾਈਟਾਂ ਸਾਨੂੰ ਵੀਹ ਲਾਈਟਾਂ ਦਾ ਇਸ਼ੂ ਕੀਤੀਆਂ, ਧੰਨਵਾਦੀ ਹੈ।
ਹਾਂਜੀ। ਹਾਂਜੀ।
ਹੋਰ ਵੀ ਅਸੀਂ ਲੋੜ ਪਈ ਐਮ ਐਲ ਸਾਹਿਬ ਨੂੰ, ਅਸੀਂ ਲਾਈਟਾਂ ਦੀ ਹੋਰ ਵੀ ਮੰਗ ਕਰਾਂਗੇ। ਉਹ ਸਾਨੂੰ ਵਿਸ਼ਵਾਸ ਹੈ ਨਗਰ ਵਾਸੀਆਂ ਨੂੰ ਵੀ ਸਾਨੂੰ ਮੋੜਿਆ ਹੀ ਜਾਊ।
ਠੀਕ ਹੈ ਜੀ।
ਦੂਸਰਾ, ਉਹਨਾਂ ਨੇ ਜਿਹੜੇ ਸਾਡੇ ਛੱਪੜ ਦਾ ਕੰਮ ਬਹੁਤ ਵੱਡਾ ਉਪਰਾਲਾ, ਜਿਹੜਾ ਕਿ ਇਹ ਪਿੰਡ ਵਾਸਤੇ ਬਹੁਤ ਜਿਹੜੀ ਜ਼ਰੂਰੀ ਸੀ, ਉਹ ਸ਼ੁਰੂ ਕੀਤਾ।
ਹਾਂਜੀ। ਠੀਕ ਹੈ ਜੀ।
ਸਾਨੂੰ ਪੱਕਾ ਵਿਸ਼ਵਾਸ ਹੈ ਕਿ ਉਸ ਨੂੰ ਉਹ ਪੂਰੀ ਤਰ੍ਹਾਂ ਆਪਦੇ ਯਤਨਾਂ ਨਾਲ ਸਭ ਉਹ ਸਿਰੇ ਲਾਉਣਗੇ।
ਹੂੰ। ਠੀਕ ਹੈ ਜੀ।
ਅਸੀਂ ਉਹਨਾਂ ਸਾਰੇ ਨਗਰ ਵਾਸੀ ਇਹ ਵੱਡਾ ਉਪਰਾਲਾ ਕਿਉਂਕਿ ਸਾਡੇ ਪਿੰਡ ਦੇ ਅੱਗੇ ਪੰਜ ਐਮ ਐਲ ਹੋ ਚੁੱਕੇ, ਚਾਰ।
ਹਾਂਜੀ।
ਸਾਨੂੰ ਤਕਰੀਬਨ ਮੈਂ ਕੋਈ ਕਹਿਣ ਤੋਂ ਝੱਕਦਾ ਨਹੀਂ, ਸਾਡੇ ਪਿੰਡ ਦਿੱਤਾ ਕਿਸੇ ਨੇ ਕੁਛ ਨਹੀਂ ਹੈ।
ਹਾਂਜੀ।
ਇੱਕੋ ਇੱਕ ਮਨਜੀਤ ਸਿੰਘ ਐਮ ਐਲ ਏ ਜਿਹਨੇ ਸਾਡੀ ਬਾਂਹ ਫੜੀ।
ਠੀਕ ਹੈ।
ਅਸਲ ਵਿੱਚ ਸਾਨੂੰ ਇਸ ਤੇ ਹੁਣ ਵੀ ਅਸੀਂ ਉਮੀਦ ਕਰਦੇ ਆ ਵੀ ਸਾਡਾ ਇਹ ਛੱਪੜ ਦਾ ਕੰਮ ਵੀ, ਜੋ ਪਿੰਡ ਡਿਵੈਲਪਮੈਂਟ ਦਾ ਕੰਮ ਹੋਰ ਬਾਕੀ ਰਹਿੰਦਾ, ਉਹਦੇ ਪੂਰਾ ਯੋਗਦਾਨ ਪਾਉਂਦੇ ਰਹੇ ਤੇ ਪਾਉਂਦੇ ਰਹਿਣਗੇ। ਅਸੀਂ ਸਾਰੇ ਨਗਰ ਵਾਸੀ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਨਗਰ ਪੰਚਾਇਤਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਹਾਂਜੀ।
ਹੈਂ ਉਹ ਨਹੀਂ ਉਹ ਅ- ਅ- ਅਸੀਂ ਆਉਣ ਵਾਲੀ ਆਸ ਕਰਦੇ ਆ ਵੀ ਵੀ ਸਾਨੂੰ ਅੱਗੇ ਉਹਨਾਂ ਨੇ ਸਤਿਕਾਰਿਆ, ਗਾਹਾਂ ਸਤਿਕਾਰਦੇ ਹੀ ਰਹਿਣਗੇ। ਸਾਨੂੰ ਪੱਕਾ ਵਿਸ਼ਵਾਸ ਉਹਨਾਂ ਤੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਠੀਕ।